ਉਸ ਮੇਲੇ ਦਾ ਜੱਜ ਸੀ ਕਿ ਮੇਰੀ ਬੱਚੀ ਦੀ ਬੇਪਤੀ ਹੋਈ ਤੇ ਉਥੇ ਕਿਹੜੇ ਸਗੇ ਜਿਨ੍ਹਾਂ ਨੂੰ ਜਾਗਰਤੀ ਸੀ ਉਹਨਾਂ ਦੇ ਵਿੱਚੋਂ ਬਹੁਤ ਸਾਡੇ ਸਤਕਾਰਯੋਗ ਗੁਰਮੁਖ ਤੇਜਾ ਸਿੰਘ ਜੀ ਪੁੱਛਰ ਜਿਨ੍ਹਾਂ ਦੀ ਆਪਾਂ ਯਾਦ ਵਿੱਚ ਉੜ ਕੇ ਬੈਠੇ ਆ ਪਹਿਲੀਆਂ ਦੋ ਛੀਦੀਆਂ ਤਰਨ ਤਾਰਨ ਵਿਖੇ ਹੋਈਆਂ ਪ੍ਰਬੰਧ ਵੀ ਆਪਣੇ ਹੱਥਾਂ ਚ ਲਿਆ ਹੁਣ ਕਈ ਵਾਰੀ ਸਵਾਲ ਉੱਠਦਾ ਕਿ ਬੰਦੇ ਨੂੰ ਪਤਾ ਵੀ ਫਲਾਣੇ ਦਾ ਪਹੁੰਚਣਾ ਕੋਈ ਨਿਸ਼ਾਨਾ ਰੱਖ ਲੈਂਦਾ ਕਿ ਮੈਨੂੰ ਆਹ ਪ੍ਰਾਪਤੀ ਹੋਊਗੀ ਪਤਾ ਸੀ ਵੀ ਪ੍ਰਾਪਤੀ ਸਿਰ ਲੈ ਆ ਕੇ ਹੋਣੀ ਆ ਪਰ ਸਿਰ ਦੀ ਪਰਵਾਹ ਨਹੀਂ ਕੀਤੀ ਕਿਉਂਕਿ ਗੁਰਮਖਤਾਈ ਸਤਗੁਰੂ ਜੀ ਨੇ ਬਾਕੀਸ਼ ਕੀਤੀ ਸੀ ਤੇ ਜਿਹੜੇ ਗੁਰਮਖ ਗੁਰਬਾਣੀ ਅਨਸਾਰ ਜੀਵਨ ਜਿਉਂਦੇ ਆ ਇਹੋ ਜ ਹੈ ਪ੍ਰਣਾਏ ਲੋਕਾਂ ਦੀ ਬਾਪ ਸਤਗੁਰੂ ਜੀ ਨੇ ਕਿਹਾ ਇਹ ਗੁਰਮਤ ਅਨੁਕੂਲ ਪੰਜ ਭੂਤਕ ਸਰੀਰ ਲੈ ਕੇ ਵੀ ਜਿਉਂਦੇ ਆ ਤੇ ਪੰਜ ਪੂਤਕ ਸਰੀਰ ਛੱਡਣ ਤੋਂ ਬਾਅਦ ਵੀ ਜਿਉਂਦੇ ਆ। ਸੋ ਮੈਂ ਸਮਝਦਾ ਸਿੱਖ ਪੰਥ ਤੇ ਬਹੁਤ ਵੱਡਾ ਇੱਕ ਆਸਾਨ ਕੀਤਾ ਉਹਨਾਂ ਮਹਾਨ ਸ਼ਹੀਦਾਂ ਨੇ ਕਿ ਇਹ ਜਿਹੜੇ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਹੋਈ ਉਹਨਾਂ ਨੇ ਯਤਨ ਕਰਕੇ ਇੱਕ ਕਮੇਟੀ ਅਡਹੌਕ ਹੌਦ ਵਿੱਚ ਲਿਆਂਦੀ ਜਿਹੜੀ 14 ਨਵੰਬਰ 1920 ਨੂੰ ਹੌਦ ਵਿੱਚ ਆਈ। ਉਸ ਤੋਂ ਬਾਅਦ ਫੇ ਉਹਨਾਂ ਸੋਚਿਆ ਮਰਜੀਬੜਿਆ ਨੇ ਕਿ ਇਹ ਸੁਧਾਰ ਲਹਿਰ ਨੂੰ ਅੱਗੇ ਵਧਾਉਣ ਲਈ ਸਾਨੂੰ ਹੋਰ ਵੀ ਸੱਜਣ ਚਾਹੀਦੇ ਉਹਨੇ ਸ਼੍ਰੋਮਣੀ ਅਕਾਲੀ ਦਲ 14 ਦਸੰਬਰ 1920 ਨੂੰ ਹੌਦ ਵਿੱਚ ਲਿਆਂਦਾ। ਸੋ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਇਹ ਮਾਣ ਆ ਕਿ ਜਦੋਂ ਭਾਈ ਰੂਪ ਸਿੰਘ ਭਾਈ ਤਾਂ ਲੋਜਵਾਨ ਦਾ ਨਾਂ ਸ਼ਬਦ ਲਾਵਾ ਨਾਲ ਕਿਉਂਕਿ ਮਹਾਂਤਾਂ ਦੇ ਕਬਜ਼ੇ ਵਿੱਚ ਸੀ ਭਾਵੇਂ ਪਹਿਲੇ ਵੀ ਗੁਰੂਕਾਲ ਤੋਂ ਬਾਅਦ ਬਹੁਤ ਸਾਰੇ ਕਾਲ ਤਖਤ ਦੇ ਜਥੇਦਾਰ ਨਿਹੰਗ ਸਿੰਘ ਹੋਏ ਖਾਸ ਕਰਕੇ ਬੁੱਢਾ ਦਲ ਦੇ ਤੇ ਉਹੀ ਪਰੰਪਰਾ ਸਾਡੇ ਮਹਾਨ ਸਹੀਦ ਤੇਜਾ ਸਿੰਘ ਜੀ ਭੁੱਲਰ ਨੇ ਉਸ ਨਿਹੰਗ ਬਾਣੇ ਦੇ ਵਿੱਚ ਪਹਿਲੇ ਅਕਾਲ ਤਖਤ ਦੇ ਜਥੇਦਾਰ ਪਹਿਲੇ ਅਕਾਲ ਤਖਤ ਦੇ ਜਥੇਦਾਰ ਕਹਿਣ ਤੋਂ ਭਾਵ ਕਿ ਜਦੋਂ ਅਡ-ਹੌ ਕਮੇਟੀ ਹੌਦ ਵਿੱਚ ਆਈ ਉਹ ਉਹਨਾਂ ਨੇ ਪਹਿਲੇ ਉਸ ਭਾਗਾ ਸਮਾਂ ਕਾਲ ਤਖਤ ਦੇ ਜਥੇਦਾਰ ਬਣਦਾ ਆਇਆ ਤੇ ਫਿਰ ਦੇਖੋ ਮੈਂ ਪੜ੍ਹ ਰਿਹਾ ਸੀ ਕਿੰਨੇ ਇੱਕ ਗੁਰਦੁਆਰਾ ਸਹਿਬਾਨ ਪਸ਼ਾਵਰ ਦੀ ਧਰਤੀ ਤੇ ਜਿਹੜਾ ਭਾਈ ਜੋਗਾ ਸਿੰਘ ਜੀ ਦਾ ਸਥਾਨ ਸੀ ਉਹਨੂੰ ਵੀ ਆਜ਼ਾਦ ਕਰਾਇਆ ਤਰਨਤਾਰਨ ਸਾਹਿਬ ਦਾ ਸਥਾਨ ਆਜ਼ਾਦ ਕੀਤਾ ਗੋਇੰਦਵਾਲ ਸਾਹਿਬ ਜੀ ਦਾ ਸਥਾਨ ਉਹ ਆਜ਼ਾਦ ਕਰਾਇਆ ਖਡੂਰ ਸਾਹਿਬ ਦਾ ਅਤਿਆਦਿਕ ਉਹਨਾਂ ਦੀ ਅਗਵਾਈ ਦੇ ਵਿੱਚ ਉਸ ਵੇਲੇ ਦੇ ਮਹੰਤ ਕਿਉਂਕਿ ਆਜ਼ਾਦੀ ਨਹੀਂ ਸੀ ਉਦੋਂ ਉਦੋਂ ਅਸੀਂ ਸਾਰੇ ਗੁਲਾਮ ਸੀ ਇੱਕ ਮਹਾਂਤਾਂ ਨਾਲ ਲੜਨਾ ਪੈਂਦਾ ਸੀ ਇੱਕ ਸਰਕਾਰ ਨਾਲ ਲੜਨਾ ਪੈਂਦਾ ਸੀ ਦੋ ਧਿਰਾਂ ਨਾਲ ਲੜਨਾ ਪੈਂਦਾ ਸੀ ਮਨੁੱਖ ਨੂੰ ਤੇ ਮੈਂ ਸਮਝਦਾ ਉਹਨਾਂ ਨੂੰ ਨਾਮ ਸਰਕਾਰ ਆ ਇਹੋ ਜਿਹਾ ਮਰਜੀ ਵੜਿਆਂ ਨੂੰ ਜਿਨ੍ਹਾਂ ਨੇ ਆਪਣੇ ਪੁਰਾਣਾਂ ਦੀਆਂ ਹੋਤੀਆਂ ਦੇਖ ਕੇ ਇਹ ਸਿੱਖ ਪੰਥ ਦੀ ਫਲਵਾੜੀ ਨੂੰ ਸਜਦਾ ਕੀਤਾ ਤੇ ਮੈਂ ਇਹਨੂੰ ਇੱਕ ਦਿਨ ਇੱਕ ਸੱਜਣ ਦੱਸਦਾ ਸੀ ਕਿ ਲਾਹੌਰ ਦੀ ਧਰਤੀ ਦੇ ਉੱਤੇ ਇੱਕ ਲਿਟਰੇਚਰ ਪਿਆ ਸਿੱਖ ਪੰਥ ਦਾ ਆ ਹੁਣੇ ਹੀ ਗੱਲ ਕਰ ਰਹੇ ਸੀ ਉਹਨਾਂ ਦੇ ਪਰਵਾਰ ਦੇ ਵਿੱਚੋਂ ਭਾਈ ਸਾਹਿਬ ਕਿ ਉਹਨਾਂ ਨੇ ਉਸ ਵੇਲੇ ਪੱਤਰਕਾਵਾਂ ਵੀ ਕੱਢਣੀਆਂ ਸ਼ੁਰੂ ਕੀਤੀਆਂ ਜਿਹੜੀਆਂ ਮੁੱਖ ਤੌਰ ਤੇ ਅਵੇਅਰਨੈਸ ਜਾਗਰੂਕੀ ਲੋਕਾਂ ਵਿੱਚ ਲਿਆਉਣ ਦੀ ਲੋੜ ਹੁੰਦੀ ਤੇ ਉਹ ਕਹਿੰਦੇ ਵੀ ਉੱਥੇ ਇਹੋ ਜਿਹਾ ਇੱਕ ਸਾਡਾ ਭੰਡਾਰ ਪਿਆ ਜਿਹੜੇ ਪਹਿਲੇ ਸ਼ੌਮਣੀ ਕਮੇਟੀ ਦੇ ਅਡਹੌਕ ਦੇ ਮੈਂਬਰ ਬਣੇ ਉਸ ਤੋਂ ਬਾਅਦ 1926 ਚ ਪਹਿਲੀ ਚੋਣ ਵੀ ਹੋਈ ਪਰ ਉਹਨਾਂ ਨੇ ਕੰਮ ਕੀ ਕੀਤਾ ਉਹ ਮੈਂਬਰ ਬਣਨ ਤੋਂ ਬਾਅਦ ਆਪਣੇ ਘਰਾਂ ਨੂੰ ਚਲ ਗਏ ਆਪਣੇ ਪਿਤਾ ਪੁਰਖੀ ਜਾਂ ਕੋਈ ਉਹਨਾਂ ਕੋਈ ਜਾਇਦਾਦ ਸੀ ਆਪਣੇ ਬੱਚਿਆਂ ਨੂੰ ਕਹੇ ਭਈ ਜੇ 10 ਏਕੜ ਆ 5 ਏਕੜ ਤੁਹਾਡੇ ਕੋ ਰਹਿ ਗਏ ਤੇ 5 ਏਕੜ ਪਾਂਥਾਦੂ ਮੈਂ ਲਿਖ ਦਤੀ ਆ ਉਹ ਉਹਨਾਂ ਨੇ ਜ਼ਮੀਨਾਂ ਵੇਚ-ਵੇਚ ਕੇ ਲਾਹੌਰ ਦੀ ਹਾਈ ਕੋਰਟ ਦੇ ਵਿੱਚ ਮਹਾਂਤਾਂ ਦੇ ਖਿਲਾਫ ਕੇਸ ਲੜੇ ਮਹਾਂਤ ਕਾਬਜ਼ ਸੀ ਗੁਰਦੁਆਰਾ ਸਹਿਮਾਨਾਂ ਦੀ ਗੁਰੂ ਦੀ ਗੋਲਕ ਤੋਂ ਪੈਸੇ ਖਰਚਦੇ ਸੀ ਤੇ ਉਹ ਮਰਜੂਬੜੇ ਮੈਂਬਰਸ ਮੈਂ ਕਹਿੰਨਾ ਕਿਹੋ ਜਿਹਾ ਜੀਵਨ ਹੋਊਗਾ ਕਿ ਅਸੀਂ ਤਾਂ ਅੱਜ ਲੋਚਦੇ ਆ ਨਾ ਕਿ ਕੁਝ ਪੱਲੇ ਪਵੇ ਉਹ ਪੱਲੇ ਨੂੰ ਵੀ ਹੰਡਾਰ ਰਹੇ ਪੱਲਾ ਵੀ ਗੁਰੂ ਦੇ ਥੰਮੇ ਖੋ ਕੇ ਉਹ ਲਾਹੌਰ ਦੀ ਹਾਈ ਕੋਰਟ 1920 ਤੋਂ ਲੈ ਕੇ 1930 ਤੱਕ ਕੇਸ ਲੜਦੇ ਰਹੇ ਜਿਸ ਬੰਦੇ ਨੇ ਮੈਨੂੰ ਗੱਲ ਸੁਣਾਈ ਮੇਰਾ ਬੈਠਾ ਵੀਰ ਸਦਵਾਰ ਸਤਵੀਰ ਸਿੰਘ ਇਹ ਉਹ ਐਸਡੀ ਮੇਰੇ ਨਾਲ ਤੇ ਉਹ ਸਾਨੂੰ ਉੱਥੇ ਚੀਫ ਮੁਖ ਸਕੱਤਰ ਦੇ ਦਫ਼ਤਰ ਵਿੱਚ ਗੱਲ ਸੁਣਾਈ ਕੈਲੀਫੋਰਨੀਆ ਦਾ ਡਾਕਟਰ ਆ ਉਹ ਕਹਿੰਦਾ ਮੇਰੀਆਂ ਅੱਖਾਂ 'ਚੋਂ ਪਾਣੀ ਚੱਲਣ ਲੱਪਿਆ ਪੇ ਗੁਰੂ ਰਾਨਕ ਦੇ ਪਾਛਾ ਤੇਰੇ ਸਿੱਖ ਇਦਾਂ ਦੇ ਵੀ ਹੁੰਦੇ ਆ ਕਿ ਸਾਰਾ ਕੁਝ ਘਰ ਲਈ ਜਾਂ ਬੱਚਿਆਂ ਲਈ ਆਪਾਂ ਕਹਿੰਦੇ ਕਿਰਤ ਕਰੋ ਪਰ ਉਹ ਕਹਿੰਦੇ ਨਹੀਂ ਆ ਜਿੰਨਾ ਕੁ ਤੁਹਾਡਾ ਹੁਣ ਹੈਗਾ ਹੈਗਾ ਬਾਕੀ ਗੁਰੂ ਪੰਥ ਦੇ ਲਿਖੇ ਸੋ ਇਹੋ ਜਿਹੀਆਂ ਇਹਨਾਂ ਮਹਾਪੁਰਸ਼ਾਂ ਦੀਆਂ ਇਹਨਾਂ ਗੁਰਮਖਾਂ ਦੀਆਂ ਕਹਾਣੀਆਂ ਜਿਹੜੀਆਂ ਜਿਨ੍ਹਾਂ ਨੇ ਕਹਾਣੀਆਂ ਨਹੀਂ ਜਿਨ੍ਹਾਂ ਨੇ ਇਤਿਹਾਸ ਪੜ੍ਹਿਆ ਤੇ ਪੜ੍ਹ ਕੇ ਮੋਰ ਰਿਪੀਟ ਵੀ ਕੀਤਾ ਸੋ ਗੁਰੂ ਸਾਹਿਬ ਕਿਰਪਾ ਕਰਨ ਜਿੱਥੇ ਪਹਿਲੇ ਅਕਾਲ ਤਖਤ ਦੇ ਜਥੇਦਾਰ ਹੋਏ ਉੱਥੇ ਇਹ ਸੁਧਾਰ ਲਹਿਰ ਤੇ ਮੁੰਡੀ ਵੀ ਸੀ ਸੋ ਗੁਰੂ ਸਾਹਿਬ ਕਿਰਪਾ ਕਰਨ ਬੜਾ ਵੱਡਾ ਯੋਗਦਾਨ ਆ ਇਸ ਯੋਗਦਾਨ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਦੇਖੋ ਦੋ ਗੱਲਾਂ ਹੁੰਦੀਆਂ ਅੱਜ ਵੀ ਅਸੀਂ ਪਹਿਨੇ ਕਈ ਵਾਰੀ ਕੋਈ ਬੰਦਾ ਬਾਹਰਲੇ ਪਾਸੇ ਬਿਆਦਮੀ ਕਰੇ ਵੇ ਕੋ ਮੋਨਾ ਆ ਕੇ ਬਹਿ ਗਿਆ ਕਈ ਦਾ ਸਾਡੇ ਵਰਗੇ ਜਤਨ ਹੀ ਨਹੀਂ ਕਰਦੇ ਤੇ ਵੱਡੇ ਘਰ ਦਾ ਬੰਦਾ ਹੈ ਇਹਨੂੰ ਸਿਰ ਟਕਣ ਨੂੰ ਕਹਦੇ ਹੀ ਜਾਂ ਬੀਬੀ ਨੂੰ ਕਿਸੇ ਨੂੰ ਕਹਦੇ ਹੀ ਇਹ ਝਾਤ ਮਾਰਨ ਦੀ ਲੋੜ ਹੈ ਅੰਦਰ ਪਰ ਜਥੇਦਾਰ ਤੇਜਾ ਸਿੰਘ ਪੁੱਤਰ ਜਦੋਂ ਦੀਵਾਲੀ ਦੇ ਸੰਮੁਖ ਆ ਘੰਟਾ ਘਰ ਵਾਲੀ ਬਾਹੀ ਦੇ ਉੱਤੇ ਗੋਹਰੇ ਕੁਰਸੀਆਂ ਤੇ ਬੈਠਦੇ ਸੀ ਕੁਰਸੀਆਂ ਚੱਕ ਚੱਕ ਮਾਰ ਰਹੀਆਂ ਹੈ ਕੋਈ ਇੱਕ ਪਾਸੇ ਆਜ਼ਾਦੀ ਨਹੀਂ ਸੀ ਇੱਕ ਪਾਸੇ ਗੁਲਾਮੀ ਸੀ ਦੋਵੇਂ ਪਾਸੇ ਮਹਾਂਤ ਵੀ ਸੀਗੇ ਪਰ ਗੁਰੂ ਮਤ ਨੂੰ ਗੁਰਮਤ ਅਨੁਸਾਰ ਕੁਰਸੀਆਂ ਚਕਾਈਆਂ ਦਰਿਆ ਤੇ ਬਹਾਲੇ ਜਿਹਦਾ ਗੁੱਸਾ ਸਮਝਦੇ ਸੀ ਉਹ ਕਿਉਂਕਿ ਗੋਰੇ ਉਹਨੂੰ ਰਾਜ ਸ਼ਾਚਕ ਸੀ ਸਾਡੇ ਫਿਰ ਉਹ ਤੋਂ ਬਾਅਦ ਜੋ ਹੋਇਆ ਪਤਾ ਹੀ ਆ ਤੁਸੀਂ ਕੇਸ ਵੀ ਬਣੇ ਬਹੁਤ ਕੁਝ ਹੋਇਆ ਕੇਸ ਨਹੀਂ ਸੀ ਬਣਦੇ ਜ਼ਮੀਨਾਂ ਵੀ ਕੁਰਕ ਕਰ ਲੈਂਦੇ ਸੀ ਇਹ ਸਾਰਾ ਉਹਨਾਂ ਦੇ ਹਿੱਸੇ ਆਇਆ ਪਰ ਮੈਂ ਸਮਝਦਾ ਜਿਹੜੇ ਗੁਰਮਖ ਜਿਹੜੇ ਗੁਰੂ ਦੀ ਮਤ ਵਿੱਚ ਪ੍ਰਣਾਏ ਹੁੰਦੇ ਆ ਉਹ ਆਪਾਂ ਆਪ ਤਿਆਗ ਦਿੰਦੇ ਆ ਪਰਸੀ ਨੇ ਆਚਾਰ ਦੇ ਇਹ ਫਿਰ ਪੰਥ ਦਾ ਫਰਜ਼ ਬਣਦਾ ਪਿਆ ਉਹ ਜਾਂ ਮਰਜੀਬਿਆਂ ਦੇ پارਸੀਆਂ ਤੇ ਮੇਲੇ ਮਨਾਏ ਜਾਣ ਅਸੀਂ ਪਿੱਛੇ ਯਤਨ ਵੀ ਕੀਤਾ ਸੀ ਭਾਈ ਸਾਹਿਬ ਭਾਈ ਲక్ష్మణ ਸਿੰਘ ਜੀ ਧਾਰੋ ਵਾਲੀ ਕਈ ਚਿਰਾਂ ਲੋਕਾਂ ਨੇ ਗਮਰਾਹੀ ਕਰ ਛੱਡਿਆ ਕਾਂਗਰਸੀ ਪਰਿਵਾਰ ਇਹ ਬਾਰਸ ਬਣਿਆ ਰਿਹਾ ਉਹਨਾਂ ਦਾ ਫਿਰ ਬਾਅਦ ਚ ਪਤਾ ਲੱਗਾ ਪਈ ਨਹੀਂ ਇਹਨਾਂ ਦਾ ਧਰਤੀ ਦਾ ਹੋ ਰਿਆ ਤੇ ਅਸੀਂ ਫਿਰ ਯਤਨ ਕੀਤਾ ਭਈ ਤੁਸੀਂ ਹੁਣ ਹਰ ਸਾਲ ਬਾਰਸੀ ਤੁਸੀਂ ਨਹੀਂ ਮਨਾਉਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਸੀ ਮਨਾਇਆ ਕਰੂਗੀ ਸੋ ਗੁਰੂ ਸਾਹਿਬ ਕਿਰਪਾ ਕਰਨ ਇਹ ਵੀ ਆ ਮੇਰੇ ਛੋਟੇ ਵੀਰ ਨੇ ਹੁਣ ਇਥੋਂ ਇੱਕ ਦੋ ਮੇਰੇ ਸਾਹਮਣੇ ਜਿਹੜੀਆਂ ਗੱਲਾਂ ਰੱਖੀਆਂ ਤੇ ਮੇਰਾ ਇੱਕ ਸੁਭਾਅ ਆ ਮੈਂ ਕਦੇ ਐਲਾਨ ਨਹੀਂ ਕਰਦਾ ਐਲਾਨ ਐਲਾਨ ਹੀ ਰਹਿ ਜਾਂਦਾ ਤੇ ਫੇਰ ਕਹੋਗੇ ਤਾਂ ਵੀ ਗੁਰੂ ਦੇ ਸਾਹਮਣੇ ਕੋ ਕੇ ਪ੍ਰਧਾਨ ਹੋ ਕੇ ਆ ਕੇ ਬੋਲ ਗਿਆ ਸੀ ਤੇ ਪੂਰਾ ਨਹੀਂ ਬਚਨ ਕਰ ਸਕਿਆ ਤੇ ਗਰਵਾਣੀ ਜਿਹੜਾ ਕਹਿੰਦੇ ਬਚਨ ਪੂਰਾ ਨਾ ਕਰ ਸਕਿਓ ਉਹਦੇ ਪਰਥਾਇ ਸਤਿਗੁਰਾਂ ਨੇ ਸਾਨੂੰ ਪਵਿੱਤਰ ਪ੍ਰਵਾਹਸ਼ਾ ਵੀ ਦਿੱਤੀ ਆ। ਸੋ ਮੈਂ ਯਤਨ ਕਰੂੰਗਾ ਜੋ ਤੁਸੀਂ ਕਿਹਾ ਉਹਦੇ ਉੱਤੇ ਪੂਰਾ ਉਤਰ ਸਕਾਂ। ਅਸੀਂ ਬੈਠ ਕੇ ਵਿਚਾਰ ਕਰ ਲਾਂਗੇ ਕਿ ਇਹੋ ਜਹੇ ਗੁਰਮਖ ਜਿਹੜੇ ਕਾਲ ਤੱਕ ਦੇ ਪਹਿਲੇ ਜਥੇਦਾਰ ਅਢਾਉ ਕਮੇਟੀ ਬਣਨ ਤੋਂ ਬਾਅਦ ਬਣੇ ਜਿਨ੍ਹਾਂ ਨੇ ਆਪਾ ਨਿਸ਼ਾਵਰ ਕੀਤਾ। ਆਪਾ ਨਿਸ਼ਾਵਰ ਕਿਹਦੇ ਲਈ ਕੀਤਾ? ਉਹ ਸਾਡੇ ਤੁਹਾਡੇ ਲਈ ਕੀਤਾ, ਪੰਥ ਲਈ ਕੀਤਾ। ਤੇ ਸਾਡੀ ਉਹ ਜਿਹੜੀ ਆਤਮਾ ਹੀ ਹੁੰਦੀ ਨਾ ਪਏ ਮੈਂ ਮਰਾਂ ਪੰਥ ਜੀਵੇ ਹੁਣ ਤਾਂ ਕਹਿੰਦੇ ਪੰਥ ਮਰੇ ਤਾਂ ਮੈਂ ਜੀਵਾ ਪਰਵਾਸਾ ਹੀ ਉਲਟੀ ਕਰ ਦਿੱਤੀ ਪਰ ਇੱਕ ਚੇਤੇ ਰੱਖਿਓ ਇਤਿਹਾਸ ਨੇ ਮੈਂ ਮਰਾਂ ਪੰਥ ਜੀਵੇ ਵਾਲਿਆਂ ਦਾ ਇਹ ਮੁੱਲ ਪਾਇਆ ਬਾਕੀ ਐਵੇਂ ਉਤੋਂ ਹਵਾ ਦੀ ਨਿਆਈਂ ਨਿਕਲ ਗਿਆ ਸਾਰਾ ਕੁਝ ਇਹੋ ਹੀ ਅਸਲ ਪਰਵਾਸਾ ਗੁਰੂ ਨਾਨਕ ਦੇ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤੀ ਸੀ ਮਰਨੇ ਤੇ ਜਾਗਤ ਡਰੇ ਜੀਵਿਆਂ ਲੋੜੇ ਸਭ ਕੋਏ ਕਹਿੰਦੇ ਮਰਨੂ ਚਿੰਤ ਤਾਂ ਨਹੀਂ ਕਰਦਾ ਤੇ 사ਤਗੁਰੂ ਜੀ ਕਹਿੰਦੇ ਭਾਈ ਜਿਹੜੇ ਸੱਚੇ ਆ ਉਹ ਫੇ ਗੁਰੂ ਦੇ ਸਨਮੁਖ ਹੋ ਕੇ ਆਪਣਾ ਜੀਵਨ ਆਪਣੇ ਪਰਾਂਵਾਂ ਦੀ ਅਹੋਤੀ ਦੇ ਜਾਂਦੇ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਜਿੱਥੇ ਆਪਾਂ 85 ਸਾਲ ਬਾਅਦ ਵੀ ਉਹਨਾਂ ਨੂੰ ਚੇਤੇ ਕਰਦੇ ਆ ਇਹ ਸਿੱਖ ਪੰਥ ਦਾ ਇਤਿਹਾਸ ਨਹੀਂ ਇਹ ਸਿੱਖ ਪੰਥ ਦਾ ਮੌਲਕ ਮੂਲ ਤਾਂ ਨੇ ਆ ਇਹ ਮੂਲ ਤਾਂ ਇਸੇ ਤਰ੍ਹਾਂ ਗਾਂ ਦੀ ਗਾਂ ਚੱਲਦਾ ਜਾਣਾ ਇਹ ਠੀਕ ਆ ਕਈ ਵਾਰੀ ਮੇਰੇ ਵਰਗੇ ਵਿੱਚ ਕਮਜ਼ੋਰ ਪ੍ਰਧਾਨ ਆ ਜਾਂਦੇ ਆ ਜਿਹੜੇ ਨਹੀਂ ਸਮੇਂ ਅਨੁਸਾਰ ਪੁੱਗਦੇ ਪਰ ਗੁਰੂ ਸਾਹਿਬ ਕਿਰਪਾ ਕਰਨ ਜੋ ਵੀ ਤੁਸੀਂ ਲਿਖ ਕੇ ਦੇ ਦਇਓ ਉਹਦੇ ਅਨੁਕੂਲ ਬਣਦਾ ਜਿਹੜਾ ਉਹ ਜ਼ਰੂਰ ਕਰਨ ਦਾ ਯਤਨ ਕਰਾਂਗੇ ਸੋ ਮੇਰੇ ਨਾਲ ਮੇਰੇ ਸਤਿਕਾਰਯੋਗ ਸਰਦਾਰ ਅਲਵਿੰਦਰ ਪਾਲ ਸਿੰਘ ਜੀ ਪੱਕੋ ਕੇ ਜਿਹੜੇ ਸਾਡੇ ਸਾਬਕਾ ਪ੍ਰਧਾਨ ਵੀ ਰਹੇ ਆ ਤੇ ਸਭ ਤੋਂ ਸਤਿਕਾਰਯੋਗ ਜੀ ਸਾਡੇ ਪਰਮਿੰਦਰ ਪਾਲ ਸਿੰਘ ਜੀ ਸਾਡੇ ਸਿੰਘ ਸਾਹਿਬ ਜੀ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਉਹ ਵੀ ਚੇਚੇ ਤੌਰ ਤੇ ਪਹੁੰਚੇ ਆਕਵਾਲ ਪਹੁੰਚਾ ਸਾਡਾ ਵੀਰ ਪ੍ਰੋਫੈਸਰ ਸਾਹਿਬ ਸਾਡੇ ਜਿਹੜੇ ਇਹ ਜਿਹੜਾ ਇਹਨਾਂ ਨੇ ਇੱਕ ਟਰਸਟ ਵੀ ਆਪਣਾ ਹਵਾਰਾ ਕਮੇਟੀ ਬਣਾਈ ਹੋਆ ਔਰ ਬਾਵਾਇਦਾ ਬਹੁਤ ਰਹਿੰਦੇ ਸਰਗਰਮ ਵੀ ਹੋਰ ਵੀ ਸਾਰੀਆਂ ਸਤਕਾਰ ਸਾਰੀਆਂ ਸ਼ਕਤੀਆਂ ਬੈਠੀਆਂ ਸਰਦਾਰ ਸਤਵੀਰ ਸਿੰਘ ਮੇਰਾ ਵੈਸਟੀ ਨਾਲ ਬੈਠਾ ਸਾਰਿਆਂ ਦਾ ਧੰਨਵਾਦ ਕਰਦਾਂ ਆਓ ਰਾਂਚਕ ਮਾਤਰ ਗੁਰੂ ਚਰਨਾਂ ਵਿੱਚ ਅਰਦਾਸ ਕਰੀਏ ਕਿ ਕਿਹੜੀ ਸ਼ਕਤੀ ਮੈਂ ਤੁਹਾਨੂੰ 1 ਮਿੰਟ ਦੇ ਵਿੱਚ 1 ਮਿੰਟ ਦੇ ਵਿੱਚ ਮੈਂ ਤੁਹਾਨੂੰ ਇੱਕ ਬਚਨ ਜਾਤੀ ਕਰਾਉਣਾ ਆਪਾਂ ਰੋਜ਼ ਵੜਦੇ ਆਂ ਵੀ ਗੁਰਬਾਣੀ ਵੀ ਪੜ੍ਹਨੀ ਆ ਤੇ ਨਾਮ ਦੇ ਵਿੱਚ ਵੀ ਰੰਗੇ ਜਾਣਾ ਤੇ ਬੰਦਾ ਫੇਰ ਕਹਿੰਦਾ ਨਾਮ ਕਿਹੜੇ ਚ ਰੰਗੇ ਜਾਣਾ ਗੁਰਬਾਣੀ ਸਾਰੀ ਨਾਮ ਹੀ ਆ ਇੱਕ ਓੰਕਾਰ ਤੋਂ ਲੈ ਕੇ 18 ਤਸਵੀਰ ਤੱਕ ਇਹ ਨਾਮ ਦੀ ਰੰਗਤ ਆ ਪਰ ਜਿਨ੍ਹਾਂ ਨੂੰ ਚੜ ਜਾਏ ਤੇ ਚੜਦੀ ਉਹਨਾਂ ਨੂੰ ਅਜੇ ਨਹੀਂ ਪਾਈ ਆ ਚਿੱਟੇ ਹੋ ਕੇ ਚਿੱਟੇ ਜਲ ਵਾਂਗੂ ਜਲ ਸੀਤਲ ਬਣ ਕੇ ਆ ਕੇ ਆਏ ਵੀ ਗੁਰੂ ਸਾਹਿਬ ਛੇਟਾ ਦੇ ਦਿੰਦੇ